ਸਵਾਗਤ ਹੈ ਦੋਸਤੋ ਤੁਹਾਡਾ ਇੱਕ ਵਾਰ ਫੇਰ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਊਗੀ। ਦੋਸਤੋ, trolley ਵਿਕਾਊ ਆ, ਸਾਈਜ਼ ਆ ਸੋਲਾਂ ਬਾਈ ਸੱਤ ਫੁੱਟ ਦਾ, ਦਸ ਨਟੀ ਹੱਬ ਲੱਗੀ ਇਹਨੂੰ, ਦਸ ਦੀ ਚੈਸੀ ਆ, ਡਬਲ ਟੈਰੀ ਆ, ਲਾਈਟਾਂ ਜਾਲੀ ਲੱਗੀਆਂ ਹੋਈਆਂ ਆ, ਬੈੱਡ ਆ ਇਹਦਾ ਪੈਪਾਂ ਵਾਲਾ ਆ। ਡਿਮਾਂਡ ਇਹਦੀ ਆ ਸਿਰਫ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ। ਏਰੀਆ ਆ ਰਈਆ ਬਿਆਸ ਦੇ ਕੋਲ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ। ਕਾਲ ਕਰੋ ਅਠਾਨਵੇਂ ਸੱਤ ਬਿਆਸੀ ਨੜਿਨਵੇਂ ਸੱਤ ਤਿਰਿਆਸੀ, ਅਠਾਨਵੇਂ ਸੱਤ ਬਿਆਸੀ ਨੜਿਨਵੇਂ ਸੱਤ ਤਿਰਿਆਸੀ।